ਮੈਂ doctor B S Bajwa, president I M A Gurdaspur, member Punjab medical council. ਮੈਂ ਦੀਵਾਲੀ ਦੇ ਇਸ ਸ਼ੁਭ ਦਿਹਾੜੇ ਤੇ ਆਪਣੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਪੰਜਾ- ਦੇਸ਼ ਤੋਂ ਬਾਹਰ ਵਸ ਰਹੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਦੀਵਾਲੀ ਦਾ ਇਹ ਦਿ- ਦਿਹਾੜਾ ਸਾਰਿਆਂ ਵਾਸਤੇ ਖੁਸ਼ੀਆਂ ਤੇ ਖੇੜਿਆਂ ਭਰਿਆ ਹੋਵੇ। ਔਰ ਇੱਕ ਬਤੌਰ ਡਾਕਟਰ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਜਿਹੜੀ ਇਹ ਦੀਵਾਲੀ ਹੈ, ਇਹਨੂੰ ਗ੍ਰੀਨ ਦੀਵਾਲੀ ਵਜੋਂ ਮਨਾਉਣੀ ਚਾਹੀਦੀ ਹੈ। ਜਿਹੜੇ ਪਟਾਕੇ ਪੋਲੂਸ਼ਨ ਨਹੀਂ ਕਰਦੇ, ਉਹਦੀ ਵਰਤੋਂ ਕਰ ਸਕਦੇ ਹਾਂ, ਪਰ ਕ- ਜਿਹੜੇ ਪੋਲੂਸ਼ਨ ਕਰਨ ਵਾਲੇ ਪਟਾਕੇ ਆ, ਉਹਨਾਂ ਦਾ ਗੁਰੇਜ਼ ਕਰਨਾ ਚਾਹੀਦਾ। ਔਰ ਕਈ ਵਾਰੀ ਪਟਾਕੇ ਚਲਾਉਂਦੇ ਚਲਾਉਂਦੇ ਬਹੁਤ ਹਾਦਸੇ ਹੋ ਜਾਂਦੇ ਨੇ। ਕਈਆਂ ਦੀਆਂ ਅੱਖਾਂ ਜਲ ਜਾਂਦੀਆਂ ਨੇ, ਫੇਸ ਜਲ ਜਾਂਦਾ, ਕਈ ਵਾਰੀ ਪਰਮਾਨੈਂਟ ਅੱਖਾਂ ਨੂੰ ਡੈਮੇਜ ਹੋ ਜਾਂਦਾ। ਸੋ ਖਾਸ ਤੌਰ ਤੇ ਬੱਚਿਆਂ ਨੂੰ ਇਹਨਾਂ ਦੀ ਪਹੁੰਚ ਤੋਂ ਦੂਰ ਰੱਖਣਾ ਚਾਹੀਦਾ। ਦੂਸਰੀ ਚੀਜ਼ ਮੈਂ ਕਹਿਣਾ ਚਾਹਾਂਗਾ ਕਿ ਦੀਵਾਲੀ ਦੇ ਇਸ ਤਿਉਹਾਰ ਤੇ ਲੋਕ ਮਠਾਈਆਂ ਦਾ ਬਹੁਤ ਇਸਤੇਮਾਲ ਕਰਦੇ ਨੇ ਔਰ ਮੈਂ ਖਾਸ ਤੌਰ ਤੇ ਜਿਹੜੇ ਮਠਾਈਆਂ ਬਣਾਉਂਦੇ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਚੰਗੇ ਮਿਆਰ ਦੀਆਂ ਮਠਾਈਆਂ ਬਣਾਉਣ, ਉਹਨਾਂ ਨੂੰ ਢੱਕ ਕੇ ਰੱਖਣ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕੀੜਾ ਮਕੌੜਾ ਨਾ ਮਤਲਬ ਵਿੱਚ ਐਂਟਰ ਕਰ ਸਕੇ। ਸੋ ਲੋਕਾਂ ਨੂੰ ਜਿਹੜੀ ਚੀਜ਼ ਕੋਈ ਵੀ ਦੇਣੀ ਹੈ ਅਸੀਂ ਖਾਣ ਪੀਣ ਵਾਲੀ, ਉਹਨੂੰ ਅਸੀਂ ਚੰਗੇ ਮਿਆਰ ਦੀ ਚੀਜ਼ ਜਿਹੜੀ ਹੈ ਉਹ ਲੋਕਾਂ ਨੂੰ ਮੁਹੱਈਆ ਕਰਾਈਏ। ਔਰ ਇੱਥੇ ਬਤੌਰ ਸਾਡਾ ਆਪਣਾ ਵੀ ਰੋਲ ਬਣਦਾ ਸਾਰਿਆਂ ਦਾ ਕਿ ਅਸੀਂ ਜਿਹੜੀ ਚੀਜ਼ ਅਸੀਂ ਖਰੀਦਦੇ ਹਾਂ ਖਾਣ ਪੀਣ ਵਾਲੀ, ਉਹ ਅਸੀਂ ਵੇਖ ਕੇ ਅਸੀਂ ਲਈਏ। ਔਰ ਦੂਸਰੀ ਚੀਜ਼, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਇਸ ਵਾਰ ਸਾਡੇ ਜ਼ਿਆਦਾ ਬਾਰਿਸ਼ਾਂ ਕਰਕੇ, ਹੜ੍ਹ ਆਉਣ ਕਰਕੇ ਸਾਡੇ ਇਲਾਕੇ ਵਿੱਚ ਦੋਨੇ ਪਾਸੇ ਬਿਆਸ ਤੇ ਰਾਵੀ ਦੀ ਬਹੁਤ ਸਾਰੇ ਲੋਕਾਂ ਨੂੰ ਮਾਰ ਪਈ ਹੈ, ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਔਰ ਸਾਡੇ ਪੰਜਾਬੀ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ ਲੋਕਾਂ ਨੂੰ ਰੀਹੈਬਿਲਿਟੇਟ ਕਰਨ ਵਾਸਤੇ। ਅਸੀਂ ਆਈਐਮਏ ਗੁਰਦਾਸਪੁਰ ਨੇ ਵੀ ਅਸੀਂ ਮਤਲਬ ਲਗਾਤਾਰ ਫਲੱਡ ਦੇ ਦਿਨਾਂ ਵਿੱਚ ਬਾਰਾਂ ਐਂਬੂਲੈਂਸ ਜਿਹੜੀਆਂ ਛੇ ਐਂਬੂਲੈਂਸ ਸਾਡੀਆਂ ਜਿਹੜੀਆਂ ਸੀ, ਬਾਰਾਂ ਦਿਨ ਲਗਾਤਾਰ ਮੈਡੀਸਿਨ ਦੇ ਨਾਲ, ਮੈਡੀਕਲ ਟੀਮ ਦੇ ਨਾਲ ਉਸ ਹੜ੍ਹ ਪੀੜਤ ਇਲਾਕੇ ਵਿੱਚ ਸੇਵਾ ਕਰਦੀਆਂ ਰਹੀਆਂ। ਉਹਦੇ ਨਾਲ ਨਾਲ ਅਸੀਂ ਪੰਜ ਹਜ਼ਾਰ ਮੈਡੀਕਲ ਮੈਡੀਸਿਨ ਦੀਆਂ ਕਿੱਟਾਂ ਵੀ ਦਿੱਤੀਆਂ ਸਨ। ਔਰ ਹੁਣ ਪਿੱਛੇ ਫਿਰ ਅਸੀਂ ਇੱਕ ਵਾਰ ਖੁਦ ਸਾਡੇ ਆਈਐਮਏ ਮੈਂਬਰਸ ਨੇ ਸਾਡੇ ਮੰਤਰੀ ਸਾਹਿਬ ਦੇ ਨਾਲ ਇਲਾਕੇ ਵਿੱਚ ਜਾ ਕੇ ਜਦੋਂ ਅਸੀਂ ਮੌਕੇ ਤੇ ਵੇਖਿਆ ਕਿ ਕੁਝ ਮਕਾਨ ਲੋਕਾਂ ਦੇ ਢੱਠੇ ਨੇ, ਉਹਨਾਂ ਵਾਸਤੇ ਆਈਐਮਏ ਗੁਰਦਾਸਪੁਰ ਨੇ, ਜਿਹਦੇ ਵਿੱਚ ਦੀਨਾਨਗਰ ਵੀ ਆ ਜਾਂਦਾ, ਧਾਰੀਵਾਲ ਵੀ ਹੈਗਾ, ਕਾਹਨੂੰਵਾਨ ਵੀ ਹੈਗਾ, ਕਲਾਨੌਰ ਵੀ ਹੈਗਾ, ਅਸੀਂ ਸਾਰੇ ਡਾਕਟਰ ਨੇ ਮਤਲਬ ਉੱਥੇ ਇਕੱਠੇ ਸੇ ਆਪਣੇ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਲੋਕਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇ ਜਿਹੜੇ ਚੈੱਕ ਸੀ ਉਹ ਮੁਹੱਈਆ ਕਰਾਏ ਕਿ ਉਹ ਆਪਣੇ ਮ- ਮਕਾਨਾਂ ਦੀ ਮੁਰੰਮਤ ਕਰ ਸਕਣ। ਇਸ ਤੋਂ ਬਾਅਦ ਅਸੀਂ ਮਤਲਬ ਜਿਹੜੀ ਸੀ ਇਹਨਾਂ ਨੇ ਸ਼ੁਰੂ ਕੀਤੀ ਸੀਗਾ, ਕੋਈ ਵੀ ਜਿਹੜੀ ਮਤਲਬ ਲੋਕਾਂ ਨੂੰ ਮ- ਮਤਲਬ ਏਡਸ ਦੇਣ ਵਾਸਤੇ ਕਿ ਹੜ੍ਹ ਪੀੜਤਾਂ ਨੂੰ, ਅਸੀਂ ਆਪਣੇ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੀ ਉਹਨਾਂ ਨੂੰ ਵੀ ਆਸ਼ਵਾਸਨ ਦਿੱਤਾ ਕਿ ਆਈਐਮਏ ਗੁਰਦਾਸਪੁਰ ਦੇ ਸਮੁੱਚੇ ਡਾਕਟਰ ਜਿਹੜੇ ਹੈਗੇ ਆ, ਹਰ ਵੇਲੇ ਜਦੋਂ ਵੀ ਤੁਸੀਂ ਕਹੋਗੇ, ਜਿੱਥੇ ਵੀ ਸਾਡੀ ਲੋੜ ਹੋਊਗੀ, ਅਸੀਂ ਜਿਹੜੀਆਂ ਆਪਣੀਆਂ ਹੈਲਥ ਸੇਵਾਵਾਂ ਨੇ ਉਹ ਲੋਕਾਂ ਤੱਕ ਮੁਹੱਈਆ ਕਰਾਵਾਂਗੇ। ਅਖੀਰ ਦੇ ਵਿੱਚ ਮੈਂ ਇੱਕ ਵਾਰ ਫਿਰ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਸ ਮਹੱਤਵਪੂਰਨ ਜਿਹੜਾ ਸਾਡਾ ਦਿਵਸ ਹੈਗਾ, ਦੀਵਾਲੀ ਦਾ ਦਿਹਾੜਾ। ਔਰ ਖਾਸ ਤੌਰ ਤੇ ਮੈਂ ਡਾਕਟਰ ਸਰੰਗਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਹਰ ਸਾਲ ਇਹ ਮਤਲਬ ਇੱਕ ਇਹਨਾਂ ਦੇ ਜ਼ਰੀਏ ਮੈਂ ਆਪਣੀਆਂ ਜਿਹੜੀਆਂ ਹੈਗੀਆਂ ਆਪਣੇ ਇਲਾਕਾ ਨਿਵਾਸੀਆਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਮੈਂ ਸਾਂਝੀਆਂ ਕਰ ਸਕਦਾ ਹਾਂ। ਇੱਕ ਵਾਰ ਸਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਅਸੀਂ ਆਈਐਮਏ ਗੁਰਦਾਸਪੁਰ ਦੇ ਸਮੂਹ ਡਾਕਟਰ ਸਾਹਿਬਾਨਾਂ ਨੇ ਇਕੱਠੇ ਹੋ ਕੇ ਡਿਸਾਈਡ ਕੀਤਾ ਕਿ ਜਿੱਥੇ ਅਸੀਂ ਇੰਨਾ ਕੁਛ ਅਸੀਂ ਫਲੱਡ ਏਰੀਏ ਵਿੱਚ ਆਲਰੇਡੀ ਅਸੀਂ ਕਰ ਰਹੇ ਹਾਂ ਅਤੇ ਹੋਰ ਲੋੜ ਹੈ, ਅਤੇ ਇਸ ਇਸੇ ਚੀਜ਼ ਦੇ ਵਿੱਚ ਅਸੀਂ ਆਈਐਮਏ ਗੁਰਦਾਸਪੁਰ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜੋ ਰਾਹਤ ਫੰਡ ਇਹਨਾਂ ਨੇ ਕਿਹਾ ਸੀ, ਉਹਦੇ ਵਿੱਚ ਅਸੀਂ ਚਾਰ ਲੱਖ ਦਾ ਯੋਗਦਾਨ ਪਾਇਆ। ਸੋ ਨਾਲ ਹੀ ਅਸੀਂ ਆਸ਼ਵਾਸਨ ਦਿੱਤਾ ਕਿ ਆਈਐਮਏ ਗੁਰਦਾਸਪੁਰ ਹਮੇਸ਼ਾ ਪ੍ਰਸ਼ਾਸਨ ਦੇ ਨਾਲ ਹਰ ਚੌਵੀ ਘੰਟੇ ਨਾਲ ਖੜੀ ਹੈ, ਜਿੱਥੇ ਵੀ ਸਾਡੀਆਂ ਸੇਵਾਵਾਂ ਦੀ ਲੋੜ ਹੋਊਗੀ ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਔਰ ਖਾਸ ਤੌਰ ਤੇ ਮੈਂ ਡਾਕਟਰ ਸਰੰਗਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਹਰ ਸਾਲ ਇਹ ਮਤਲਬ ਇੱਕ ਇਹਨਾਂ ਦੇ ਜ਼ਰੀਏ ਮੈਂ ਆਪਣੀਆਂ ਜਿਹੜੀਆਂ ਹੈਗੀਆਂ ਆਪਣੇ ਇਲਾਕਾ ਨਿਵਾਸੀਆਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਨਾਲ ਮੈਂ ਸਾਂਝੀਆਂ ਕਰ ਸਕਦਾ ਹਾਂ। ਇੱਕ ਵਾਰ ਸਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਅਸੀਂ ਆਈਐਮਏ ਗੁਰਦਾਸਪੁਰ ਦੇ ਸਮੂਹ ਡਾਕਟਰ ਸਾਹਿਬਾਨਾਂ ਨੇ ਇਕੱਠੇ ਹੋ ਕੇ ਡਿਸਾਈਡ ਕੀਤਾ ਕਿ ਜਿੱਥੇ ਅਸੀਂ ਇੰਨਾ ਕੁਛ ਅਸੀਂ ਫਲੱਡ ਏਰੀਏ ਵਿੱਚ ਆਲਰੇਡੀ ਅਸੀਂ ਕਰ ਰਹੇ ਹਾਂ ਅਤੇ ਹੋਰ ਲੋੜ ਹੈ, ਅਤੇ ਇਸ ਇਸੇ ਚੀਜ਼ ਦੇ ਵਿੱਚ ਅਸੀਂ ਆਈਐਮਏ ਗੁਰਦਾਸਪੁਰ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜੋ ਰਾਹਤ ਫੰਡ ਇਹਨਾਂ ਨੇ ਕਿਹਾ ਸੀ, ਉਹਦੇ ਵਿੱਚ ਅਸੀਂ ਚਾਰ ਲੱਖ ਦਾ ਯੋਗਦਾਨ ਪਾਇਆ। ਸੋ ਨਾਲ ਹੀ ਅਸੀਂ ਆਸ਼ਵਾਸਨ ਦਿੱਤਾ ਕਿ ਆਈਐਮਏ ਗੁਰਦਾਸਪੁਰ ਹਮੇਸ਼ਾ ਪ੍ਰਸ਼ਾਸਨ ਦੇ ਨਾਲ ਹਰ ਚੌਵੀ ਘੰਟੇ ਨਾਲ ਖੜੀ ਹੈ। ਜਿੱਥੇ ਵੀ ਸਾਡੀਆਂ ਸੇਵਾਵਾਂ ਦੀ ਲੋੜ ਹੋਊਗੀ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਅਖੀਰ ਦੇ ਵਿੱਚ ਮੈਂ ਇੱਕ ਵਾਰ ਫਿਰ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਸ ਮਹੱਤਵਪੂਰਨ ਜਿਹੜਾ ਸਾਡਾ ਦਿਵਸ ਹੈਗਾ, ਦੀਵਾਲੀ ਦਾ ਦਿਹਾੜਾ।